ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਤੋਂ ਤੁਹਾਡਾ ਸਵਾਗਤ ਹੈ ਸਾਡੇ ਇਸ ਚੈਨਲ ਦੇ ਉੱਤੇ। ਤੇ ਅੱਜ ਜਿਹੜਾ ਆ ਉਹ ਇੱਕ ਬਹੁਤ ਹੀ ਗੰਭੀਰ ਮੁੱਦੇ ਦੇ ਉੱਤੇ ਗੱਲ ਤੁਹਾਡੇ ਨਾਲ ਕਰਨ ਵਾਲੇ ਆ। ਤੁਹਾਨੂੰ ਦੱਸ ਦਈਏ ਕਿ ਕੱਲ ਜਦੋਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜੇ ਆ ਨੋਮੀਨੇਸ਼ਨ ਪੇਪਰ ਭਰੇ ਗਏ ਨੇ, ਤੁਹਾਨੂੰ ਦੱਸ ਦਈਏ ਕਿ ਨਗਰ ਕੌਂਸਲ ਤੇ ਨਗਰ ਨਿਗਮ ਦੀਆਂ ਜਿਹੜੀਆਂ ਨੇ ਚੋਣਾਂ ਉਹ ਚੱਲਦੀਆਂ ਪਈਆਂ ਨੇ, ਤੇ ਉਹਨਾਂ ਦੇ ਲਈ ਜਿਹੜਾ ਆ ਵੱਖ-ਵੱਖ ਥਾਵਾਂ ਤੇ ਕੱਲ ਲਾਸਟ ਤਰੀਕ ਸੀ ਜਦੋਂ ਕਿ ਇਸ ਚੀਜ਼ ਦੇ ਉੱਤੇ ਨੋਮੀਨੇਸ਼ਨ ਫਾਰਮ ਜਿਹੜੇ ਆ ਭਰੇ ਗਏ ਆ। ਵੱਖ-ਵੱਖ ਸ਼ਹਿਰਾਂ ਤੋਂ ਜਿਹੜੀਆਂ ਨੇ ਸਾਡੇ ਚੈਨਲ ਦੇ ਉੱਤੇ ਖਬਰਾਂ ਪਹੁੰਚਦੀਆਂ ਨੇ, ਤੇ ਉਹ ਖਬਰਾਂ ਜਦੋਂ ਅਸੀਂ ਲਗਾਉਂਦੇ ਆ ਤੇ ਉੱਥੇ ਇੱਕ ਖਬਰ ਐਸੀ ਵੀ ਨਿਕਲ ਕੇ ਸਾਹਮਣੇ ਆਈ ਜਿੰਨੇ ਪੂਰੀ ਤਰ੍ਹਾਂ ਜਿਹੜਾ ਆ ਚੋਣ ਪ੍ਰਚਾਰ, ਚੋਣ ਚੋਣਾਂ ਦੇ ਵਿੱਚ ਜਿਹੜੀ ਗੱਲਬਾਤ ਆ ਉਹ ਇੱਕਦਮ ਹੀ ਬਦਲ ਕੇ ਰੱਖ ਦਿੱਤੀ। ਉਹ ਗੱਲਬਾਤ ਕੀ ਹੈ, ਉਹਦੇ ਤੇ ਗੱਲਬਾਤ ਕਰਦੇ ਆ। ਵੈਸੇ ਤਾਂ ਥੰਬਨੇਲ ਤੁਸੀਂ ਦੇਖ ਹੀ ਲਿਆ ਆ ਕਿ ਕੁੱਤਾ ਲੜੇਗਾ ਚੋਣ। ਚੋਣਾਂ ਦੇ ਵਿੱਚ ਜਿਹੜਾ ਆ ਕੁੱਤੇ ਨੂੰ ਨੋਮੀਨੇਟ ਕਰਾਇਆ ਜਾ ਰਿਹਾ ਆ। ਇੱਕ ਕੁੱਤੇ ਨੂੰ ਜਿਹੜਾ ਆ ਚੋਣਾਂ ਦੇ ਵਿੱਚ, ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਜਿਹੜਾ ਇੱਕ ਕਾਉਂਸਲਰ ਦੇ ਤੌਰ ਤੇ ਜਿਹੜਾ ਆ ਕੁੱਤੇ ਨੂੰ ਜਿਹੜਾ ਆ ਉਹ ਖੜਾ ਕੀਤਾ ਜਾ ਰਿਹਾ ਆ। ਇਹ ਜਿਹੜੀ ਖਬਰ ਆ ਇਹ ਕਿੱਥੋਂ ਨਿਕਲ ਕੇ ਸਾਹਮਣੇ ਆਈ, ਇਹ ਤੇ ਵੀ ਗੱਲਬਾਤ ਕਰ ਲੈਂਦੇ ਆ। ਪਹਿਲਾਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰ ਲਈਏ। ਜਦੋਂ ਇਹ ਖਬਰ ਸਾਡੇ ਕੋਲ ਆਈ, ਉਹ 'ਚ ਪਤਾ ਲੱਗਿਆ ਕਿ ਜਦੋਂ ਇੱਕ ਮੈਡਮ ਨੇ, ਇੱਕ ਮੇਮ ਸਾਹਿਬ ਨੇ, ਜਿਨ੍ਹਾਂ ਨੇ ਕਾਂਗਰਸ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕੀਤੀ, ਕਾਂਗਰਸ ਦੇ ਜਿਹੜੇ ਨੇ ਉਹ ਚੰਗੇ ਭਲੇ ਨਾਮੀ ਜਿਹੜੇ ਨੇ ਸ਼ਹਿਰ ਦੇ ਅਹੁਦੇਦਾਰ ਨੇ, ਪਰ ਕਾਂਗਰਸ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਟਰਕਾ ਦਿੱਤਾ, ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜੀ ਹੈ ਨਗਰ ਕੌਂਸਲ ਦੀ ਜਿਹੜੀ ਹੈ ਇਹ ਚੋਣ ਲੜਨ ਦੇ ਵਾਸਤੇ ਟਿਕਟ ਨਹੀਂ ਦਿੱਤੀ। ਜਦੋਂ ਉਹਨਾਂ ਨੂੰ ਟਿਕਟ ਨਹੀਂ ਮਿਲਦੀ ਤੇ ਉਹਨਾਂ ਨੂੰ ਚੜ ਜਾਂਦਾ ਆ ਗੁੱਸਾ, ਤੇ ਉਹਨਾਂ ਨੇ ਰਾਤੋਂ ਰਾਤ ਹੀ ਆਪਣੀ ਫੇਸਬੁੱਕ ਹੈਂਡਲ ਦੇ ਉੱਤੇ ਵੀ ਇਹ ਐਲਾਨ ਕਰ ਦਿੱਤਾ ਕਿ ਮੈਂ ਚੋਣ ਲੜਾਂਗੀ, ਪਰ ਚੋਣ ਕਿਸੇ ਵੱਖਰੇ ਤਰੀਕੇ ਨਾਲ ਲੜਾਂਗੀ। ਤੇ ਉਹੀ ਗੱਲ ਜਿਹੜੀ ਇਹ ਅਗਲੇ ਹੀ ਦਿਨ ਸਾਹਮਣੇ ਆ ਜਾਂਦੀ ਹੈ ਜਦੋਂ ਚੋਣ ਦੇ ਲਈ ਜਿਹੜਾ ਆ ਉਹ ਆਜ਼ਾਦ ਖੜੇ ਹੋ ਜਾਂਦੇ ਨੇ, ਤੇ ਆਜ਼ਾਦ ਖੁਦ ਖੜੇ ਨਹੀਂ ਹੁੰਦੇ, ਆਪਣੇ ਪਾਲਤੂ ਡੌਗ ਨੂੰ, ਆਪਣੇ ਪਾਲਤੂ ਕੁੱਤੇ ਨੂੰ ਚੋਣਾਂ ਦੇ ਵਿੱਚ ਖੜਾ ਕਰਨ ਦੇ ਲਈ ਜਿਹੜਾ ਆ ਉਹ ਨੋਮੀਨੇਸ਼ਨ ਵਾਲੀ ਜਗ੍ਹਾ ਤੇ ਜਿਹੜਾ ਆ ਪਹੁੰਚ ਜਾਂਦੇ ਨੇ ਤੇ ਪੇਪਰ ਸਬਮਿਟ ਕਰਨ ਵਾਸਤੇ ਪਹੁੰਚ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਚੋਣਾਂ ਦੇ ਵਿੱਚ ਬੜਾ ਹੀ ਭਰਕਮ ਜਿਹੜੀ ਇਹ ਚੀਜ਼ ਸਾਹਮਣੇ ਆਈ। ਜਿਵੇਂ ਕਿ ਤੁਸੀਂ ਜਾਣਦੇ ਆ ਕਿ ਵੱਖ-ਵੱਖ ਪਾਰਟੀਆਂ ਜਿਹੜੀਆਂ ਨੇ ਉਹ ਆਪਣੇ ਨੋਮੀਨੇਸ਼ਨ ਫਾਰਮ ਜਿਹੜੇ ਆ ਉਹ ਭਰਦੀਆਂ ਪਈਆਂ ਸੀ, ਉੱਥੇ ਹੀ ਇੱਕ ਆਜ਼ਾਦ ਉਮੀਦਵਾਰ ਦੇ ਤੌਰ ਤੇ ਇੱਕ ਕੁੱਤੇ ਨੂੰ ਜਿਹੜਾ ਆ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਖੜਾ ਕਰਨਾ, ਇਹ ਕੀ ਹੋਇਆ, ਕਿਸ ਤਰ੍ਹਾਂ ਹੋਇਆ, ਬੜਾ ਹੀ ਪਚੀਦਾ ਜਿਹਾ ਜਿਹੜਾ ਲੱਗਦਾ ਆ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਰਕਾਰਾਂ ਜਿਹੜੀਆਂ ਨੇ ਉਹ ਕਦੀ ਇੱਧਰ ਤੇ ਕਦੀ ਉੱਧਰ ਆਪਣੇ ਹੱਥ ਜਿਹੜੀਆਂ ਅਜਮਾਉਂਦੇ ਰਹਿੰਦੀਆਂ ਨੇ, ਪਰ ਜਦੋਂ ਕਿਸੇ ਚੰਗੇ ਇਨਸਾਨ ਨੂੰ ਟਿਕਟ ਨਹੀਂ ਮਿਲਦੀ ਜਾਂ ਜਿਹੜਾ ਕੋਈ ਕਾਰਜਕਰਤਾ ਹੁੰਦਾ ਆ ਉਹਨੂੰ ਟਿਕਟ ਨਹੀਂ ਮਿਲਦੀ, ਤਾਂ ਉਹ ਆਪਣਾ ਰੋਸ ਵੱਖ-ਵੱਖ ਤਰੀਕਿਆਂ ਦੇ ਨਾਲ ਜ਼ਾਹਿਰ ਕਰਦਾ, ਪਰ ਮੈਡਮ ਨੇ ਆਪਣਾ ਜਿਹੜਾ ਰੋਸ ਆ ਉਹ ਇਸ ਤਰ੍ਹਾਂ ਜ਼ਾਹਿਰ ਕੀਤਾ ਕਿ ਕਾਂਗਰਸ ਤੇ ਬਾਕੀ ਪਾਰਟੀਆਂ ਦੇ ਖਿਲਾਫ ਆਜ਼ਾਦ ਆਪਣੇ ਕੁੱਤੇ ਨੂੰ ਆਜ਼ਾਦ ਤੌਰ ਤੇ ਲੜਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਮੈਂ ਆਪਣੇ ਕੁੱਤੇ ਨੂੰ ਹੀ ਨੋਮੀਨੇਟ ਕਰਕੇ ਜਿਹੜਾ ਆ ਅੱਗੇ ਲੈ ਕੇ ਆਈ ਆ, ਮੇਰਾ ਕੁੱਤਾ ਜਿਹੜਾ ਆ ਉਹ ਚੋਣ ਲੜੇਗਾ। ਤੇ ਇਸ ਨੂੰ ਚੋਣ ਲੜਾਉਣ ਦਾ ਮਕਸਦ ਸਿਰਫ ਇਹ ਹੈ ਕਿ ਇਨਸਾਨ ਵਫਾਦਾਰ ਨਹੀਂ ਆ, ਕੁੱਤਾ ਕਿਤੇ ਨਾ ਕਿਤੇ ਵਫਾਦਾਰ ਆ। ਕਹਿਣ ਤੋਂ ਭਾਵ ਕਿ ਉਹਨਾਂ ਇਨਸਾਨਾਂ ਦੇ ਬਰਾਬਰ ਕੁੱਤੇ ਨੂੰ ਖੜਾ ਕਰ ਦਿੱਤਾ ਜਿਹੜੇ ਕਿ ਆਪਣੇ ਆਪ ਨੂੰ ਬਹੁਤ ਵੱਡੇ ਵੱਡੇ ਲੀਡਰ ਸਮਝਦੇ ਨੇ, ਬਹੁਤ ਵੱਡੇ ਵੱਡੇ ਅਹੁਦੇਦਾਰ ਸਮਝਦੇ ਨੇ, ਉਹਨਾਂ ਨੂੰ ਇੱਕ ਕੁੱਤੇ ਦੇ ਬਰਾਬਰ ਕਰ ਦੇਣਾ ਜਾਂ ਕੁੱਤੇ ਨੂੰ ਉਹਨਾਂ ਦੇ ਬਰਾਬਰ ਕਰ ਦੇਣਾ, ਇਹ ਜਿਹੜੀ ਗੱਲ ਆ ਇਹ ਨਿਕਲ ਕੇ ਸਾਹਮਣੇ ਆਈ ਹੈ। ਹੁਣ ਗੱਲ ਨਿਕਲ ਕੇ ਇਹ ਸਾਹਮਣੇ ਆਉਂਦੀ ਹੈ ਕਿ ਕੀ ਉਸ ਕੁੱਤੇ ਨੂੰ ਪਰਮਿਸ਼ਨ ਮਿਲੇਗੀ, ਕੀ ਉਸ ਕੁੱਤੇ ਦਾ ਨੋਮੀਨੇਸ਼ਨ ਹੋਵੇਗਾ, ਜੇ ਹੋਵੇਗਾ ਕਿਸ ਤਰ੍ਹਾਂ ਹੋਵੇਗਾ, ਉਸ ਕੁੱਤੇ ਦੇ ਡਾਕੂਮੈਂਟ ਜਾਂ ਕੀ ਹੋਵੇਗਾ। ਜਿੱਥੇ ਕਿ ਪੱਤਰਕਾਰਾਂ ਨੇ ਜਦੋਂ ਮੈਡਮ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜੇਕਰ ਕੁੱਤੇ ਨੂੰ ਨੋਮੀਨੇਟ ਨਹੀਂ ਕੀਤਾ ਜਾਂਦਾ, ਜੇ ਕੁੱਤੇ ਦੇ ਕਿਸੇ ਪੇਪਰ ਨਹੀਂ ਜਿਹੜੇ ਆ ਪੂਰੇ ਹੁੰਦੇ, ਹਾਲਾਂਕਿ ਉਹਦੇ ਪੇਪਰ ਪੂਰੇ ਨੇ, ਪਰ ਫਿਰ ਵੀ ਜੇਕਰ ਕੁੱਤੇ ਨੂੰ ਨੋਮੀਨੇਸ਼ਨ ਨਹੀਂ ਮਿਲਦਾ ਆਜ਼ਾਦ ਲੜਨ ਦੇ ਲਈ, ਮੇਰਾ ਕੁੱਤਾ ਜੇਕਰ ਨਹੀਂ ਬਰਾਬਰ ਬੈਠਦਾ ਤੇ ਫਿਰ ਮੈਂ ਲੜਾਂਗੀ। ਮੈਂ ਪਹਿਲਾਂ ਵੀ ਕਹਿ ਕੇ ਹਟੀ ਹਾਂ ਕਿ ਚੋਣ ਮੈਂ ਲੜਾਂਗੀ, ਜੇਕਰ ਮੇਰਾ ਕੁੱਤਾ ਵੀ ਖੜਾ ਹੁੰਦਾ ਆ ਤੇ ਉਹਦੇ ਪਿੱਛੇ ਕੰਮ ਜਿਹੜੇ ਆ ਉਹ ਮੈਂ ਕਰਾਂਗੀ, ਪਰ ਮੈਂ ਕਿਤੇ ਨਾ ਕਿਤੇ ਕੁੱਤੇ ਨੂੰ ਇਸ ਕਰਕੇ ਅੱਗੇ ਕਰਦੀ ਪਈ ਆ ਕਿਉਂਕਿ ਕੁੱਤਾ ਇੱਕ ਵਫਾਦਾਰ ਆ, ਇਨਸਾਨ ਨਾਲੋਂ ਜ਼ਿਆਦਾ ਵਫਾਦਾਰ ਕੁੱਤਾ ਆ। ਇਸ ਗੱਲ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ? ਏਦਾਂ ਹੋਣਾ ਚਾਹੀਦਾ ਸੀ ਜਾਂ ਨਹੀਂ ਹੋਣਾ ਚਾਹੀਦਾ ਸੀ? ਤੁਹਾਨੂੰ ਇਹ ਸਾਰੀ ਗੱਲਬਾਤ ਕਿਵੇਂ ਦੀ ਲੱਗੀ ਏ, ਇਹਦੇ ਤੇ ਸਾਡੇ ਨਾਲ ਜਿਹੜਾ ਕਮੈਂਟ ਕਰਿਓ, ਕਮੈਂਟ ਕਰਕੇ ਦੱਸਿਓ ਕਿ ਕੀ ਚੋਣਾਂ ਦੇ ਵਿੱਚ ਕੁੱਤੇ ਨੂੰ ਖੜਾ ਕਰਨਾ ਸਹੀ ਲੱਗਿਆ, ਕੀ ਕੁੱਤਾ ਚੋਣਾਂ ਦੇ ਵਿੱਚ ਖੜਾ ਹੋ ਸਕਦਾ ਆ? ਜੇਕਰ ਨਗਰ ਕੌਂਸਲ ਦੇ ਵਿੱਚ ਕੁੱਤਾ ਨੋਮੀਨੇਟ ਹੋ ਕੇ ਜਿੱਤ ਜਾਂਦਾ ਆ, ਜੇ ਕੁੱਤੇ ਨੂੰ ਨੋਮੀਨੇਟ ਕਰ ਦਿੱਤਾ ਜਾਂਦਾ ਆ, ਕੁੱਤਾ ਜਿੱਤ ਪ੍ਰਾਪਤ ਕਰ ਜਾਂਦਾ ਆ, ਤੇ ਆਉਣ ਵਾਲੇ ਸਮੇਂ 'ਚ ਜਿੱਥੋਂ ਤੱਕ ਮੇਰਾ ਆਈਡੀਆ ਆ, ਨਗਰ ਕੌਂਸਲ ਹੀ ਨਹੀਂ ਐਮਐਲਏ ਵੀ ਕੁੱਤੇ ਹੋਣਗੇ ਤੇ ਐਮਐਲਏ ਦੀਆਂ ਸੀਟਾਂ ਤੋਂ ਵੀ ਕੁੱਤੇ ਹੀ ਲੜਨਗੇ, ਤੇ ਜਿੱਥੋਂ ਤੱਕ ਮੇਰਾ ਆਈਡੀਆ ਪੰਜਾਬ ਦੇ ਵਿੱਚ ਸਰਕਾਰ ਵੀ ਜਿਹੜੀ ਹੈ ਕੁੱਤਿਆਂ ਦੀ ਬਣ ਜਾਵੇਗੀ। ਇਸ ਤਰੀਕੇ ਦੇ ਨਾਲ ਤਾਂ ਕੰਮ ਖਰਾਬ ਹੋਣ ਵਾਲਾ ਆ। ਤੁਸੀਂ ਕੀ ਕਹੋਗੇ? ਕਿਉਂਕਿ ਸ਼ਾਇਦ ਲੋਕਾਂ ਦੇ ਉੱਤੋਂ, ਜਨਤਾ ਦੇ ਉੱਤੋਂ, ਮੰਤਰੀਆਂ ਦੇ ਉੱਤੋਂ ਜਾਂ ਜਿਹੜੇ ਰਾਜਨੀਤਿਕ ਨੇ ਉਹਨਾਂ ਦੇ ਉੱਤੋਂ ਲੋਕਾਂ ਦਾ ਵਿਸ਼ਵਾਸ ਉੱਠਦਾ ਜਾ ਰਿਹਾ ਆ। ਇਸੇ ਕਰਕੇ ਸ਼ਾਇਦ ਲੋਕਾਂ ਨੇ ਹੁਣ ਵਫਾਦਾਰੀ ਕੁੱਤੇ ਦੇ ਨਾਲ ਵਿਖਾਉਣੀ ਸ਼ੁਰੂ ਕਰ ਦਿੱਤੀ, ਕੁੱਤੇ ਨੂੰ ਹੀ ਨੋਮੀਨੇਟ ਕਰਾਉਣਾ ਸ਼ੁਰੂ ਕਰ ਦਿੱਤਾ। ਤੁਹਾਡੀ ਕੀ ਰਾਏ ਆ? ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕੀ ਕਲਯੁੱਗ ਆਪਣੇ ਜ਼ੋਰਾਂ ਤੇ ਆ, ਕੀ ਕਲਯੁੱਗ ਪੂਰੇ ਆਪਣੇ ਸਿਰ ਦੇ ਉੱਤੇ ਬੈਠਾ ਹੋਇਆ ਆ, ਜੋ ਕਿ ਇਦਾਂ ਦੇ ਕਾਰੇ ਸਾਹਮਣੇ ਆ ਰਹੇ ਨੇ ਕਿ ਇੱਕ ਚੋਣਾਂ ਦੇ ਵਿੱਚ ਕੁੱਤਾ ਜਿੱਤੇਗਾ, ਹਾਰੇਗਾ, ਪਰ ਕੁੱਤੇ ਨੂੰ ਖੜਾ ਜ਼ਰੂਰ ਕਰ ਦਿੱਤਾ ਆ। ਨੋਮੀਨੇਟ ਹੁੰਦਾ ਆ, ਨਹੀਂ ਹੁੰਦਾ ਆ, ਹੋਇਆ ਨਹੀਂ ਹੋਇਆ, ਉਹ ਇੱਕ ਅਲੱਗ ਗੱਲ ਆ। ਤੁਸੀਂ ਆਪਣਾ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕੀ ਕੁੱਤਾ ਜੇਕਰ ਚੋਣਾਂ ਦੇ ਵਿੱਚ ਖੜਦਾ ਆ, ਜਿੱਤੇਗਾ ਕਿ ਹਾਰੇਗਾ, ਕਿਸ ਤਰ੍ਹਾਂ ਹੋਵੇਗਾ। ਇਹ ਸਾਰੀ ਗੱਲਬਾਤ ਜਿਹੜੀ ਹੈ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆਉਂਦੀ ਹੈ। ਅੰਮ੍ਰਿਤਸਰ ਦੀ ਇਹ ਖਬਰ ਆ। ਜੇਕਰ ਇਹ ਖਬਰ ਵੀ ਤੁਸੀਂ ਦੇਖਣਾ ਚਾਹੁੰਦੇ ਹੋ ਤੇ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਦਿੱਤਾ ਹੋਇਆ ਆ, ਜਿੱਥੇ ਕਿ ਕੁੱਤੇ ਨੂੰ ਨੋਮੀਨੇਟ ਕਰਨ ਵਾਸਤੇ ਮੈਡਮ ਜਿਹੜਾ ਨੋਮੀਨੇਸ਼ਨ ਦਫ਼ਤਰ ਦੇ ਵਿੱਚ ਪਹੁੰਚ ਜਾਂਦੀ ਹੈ ਤੇ ਉਹ ਖਬਰ ਵੀ ਜਿਹੜੀ ਹੈ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਪਏ ਆ। ਸ਼ੇਅਰ ਜਿਹੜੀ ਹੈ ਉਹ ਡਿਸਕ੍ਰਿਪਸ਼ਨ ਦੇ ਵਿੱਚ ਕੀਤੀ ਹੋਈ ਹੈ। ਆਈ ਬਟਨ 'ਚ ਵੀ ਤੁਹਾਨੂੰ ਉਹ ਖਬਰ ਜਿਹੜੀ ਮਿਲ ਜੇਗੀ। ਤੁਹਾਨੂੰ ਕਿਵੇਂ ਦੀ ਲੱਗਦੀ ਪਈ ਹੈ ਇਹ ਖਬਰ, ਸਾਨੂੰ ਜ਼ਰੂਰ ਦੱਸਿਓ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਮੁੱਦੇ ਦੇ ਨਾਲ।